ਅੱਜ ਦਾ ਵਿਸ਼ਾ ਆਪਾਂ ਲਈਏ ਤਾਂ ਵਿਸ਼ਾ ਤਾਂ ਇਹੀ ਹੈ ਬਈ ਸਿੱਖ ਖਿੱਲਰ ਗਏ, ਏਕਤਾ ਭੰਗ ਹੋ ਗਈ, ਵੰਡੇ ਗਏ, ਧੜੇ ਹੋ ਗਏ, ਇਹ ਤਾਂ ਦੀਂਹਦਾ। ਹੁਣ ਉਹ ਕਹਿੰਦੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਹੁਣ ਜਿਹੜੇ ਇਕੱਠੇ ਹੋ ਜਾਓ ਕਹਿੰਦੇ ਨੇ, ਉਹਨਾਂ ਦੀ ਇਕੱਠੇ ਕਰਨ ਦੀ ਨੀਅਤ ਕੀ ਹੈ, ਕੰਮ ਕੀ ਹੈ ਪਿੱਛੇ, ਕੀ ਹੁਣ ਤਾਈਂ Sikhi ਵਾਸਤੇ ਕਰਦੇ ਆਏ ਉਹ, ਕੀ ਕਰਨਾ ਚਾਹੁੰਦੇ ਨੇ, ਕੀ ਕੀਤਾ, ਕੀ ਕਰ ਰਹੇ ਨੇ, ਇੱਕ ਦੂਏ ਨੂੰ ਸਭ ਪਤਾ, ਇੱਕ ਦੂਏ ਨੂੰ ਜਾਣਦੇ ਨੇ ਸਾਰੇ। ਜਿਹੜੇ ਵੀ ਮੂਹਰੇ ਇਕੱਠੇ ਹੋਣ ਦਾ ਮੁੱਦਾ ਹੈ, ਇਹ ਸਾਰੇ ਆਪਸ ਵਿੱਚ ਹੀ ਸਮਝਦੇ ਨੇ ਵੀ ਸਿਰਫ ਲੀਡਰੀ ਦਾ ਮੁੱਦਾ ਹੈ। ਉਹ ਕਹਿੰਦਾ ਲੀਡਰ ਮੈਂ ਬਣ ਜਾਂ, ਉਹ ਕਹਿੰਦਾ ਸਿੱਖ ਦਾ ਲੀਡਰ ਮੈਂ ਬਣ ਜਾਂ, ਉਹ ਕਹਿੰਦਾ ਮੈਂ ਬਣ ਜਾਂ, ਉਹ ਕਹਿੰਦਾ ਮੈਂ ਬਣ ਜਾਂ। ਲੀਡਰ ਦੁਨੀਆ ਦੀ ਵਡਿਆਈ। ਸਿੱਖ ਦਾ ਤਾਂ ਲੀਡਰ ਦੀ ਹੁੰਦਾ ਹੀ ਨਹੀਂ, ਸਿੱਖ ਤਾਂ ਬਰਾਬਰ ਨੇ ਸਾਰੇ। ਕਿੱਥੇ ਤਾਂ ਬਰਾਬਰੀ ਦੀ ਗੱਲ, ਕਿੱਥੇ ਪ੍ਰਧਾਨੀ ਦੀ ਗੱਲ, ਇਹ ਤਾਂ Sikhi ਤੋਂ ਖਿਲਾਫ ਹੈ ਗੱਲ। ਜੇ ਤੁਹਾਡੇ 'ਚ ਪ੍ਰਧਾਨ ਪ੍ਰਥਾ ਹੈ ਤਾਂ ਇਹੀ ਤਾਂ Sikhi ਤੋਂ ਖਿਲਾਫ ਹੈ ਗੱਲ। ਇੱਥੇ ਗੁਰਮੁਖਾਂ ਦਾ ਘਰ ਹੈ। ਪਹਿਲੀ ਤਾਂ ਗੱਲ ਸਭ ਤੋਂ ਸੁਪਰੀਮ ਸੰਗਤ ਹੈ। ਜਿੱਥੇ ਸੰਗਤ ਹੈ, ਪ੍ਰਧਾਨ ਦੀ ਕੋਈ ਵੈਲਿਊ ਨਹੀਂ। ਪ੍ਰਧਾਨ ਤਾਂ ਸਾਡੇ ਹੁੰਦਾ ਹੀ ਨਹੀਂ, ਪ੍ਰਧਾਨ ਤਾਂ ਭਗਤ ਹੁੰਦੇ ਨੇ। ਪ੍ਰਧਾਨ ਤਾਂ ਚਾਹੇ ਉਹਨੂੰ ਪ੍ਰਧਾਨਗੀ ਦੀ ਉਪਾਧੀ ਸੱਚਖੰਡ ਤੋਂ ਮਿਲੀ ਹੋਈ ਹੈ, ਪਰ ਉਹ ਤਾਂ ਦਾਸ ਕਹਿੰਦੇ ਨੇ ਆਪਣੇ ਆਪ ਨੂੰ। ਜਿਹੜਾ ਆਪਣੇ ਆਪ ਨੂੰ ਦਾਸ ਕਹਾਊਗਾ ਉਹੀ ਪ੍ਰਧਾਨ ਹੈ। ਆਪਨ ਕੋ ਜੋ ਜਾਣੈ ਨੀਚਾ, ਸੋਈ ਗਣੀਐ ਸਭ ਤੇ ਉੱਚਾ। ਹੁਣ ਜਿਹੜਾ ਜੀਵਨ ਦਾ ਵਿਵਹਾਰ ਹੈ, ਉਹਦਾ ਆਚਰਣ ਹੈ, ਲੋਕਾਂ ਨਾਲ ਮਿਲਵਰਤਨ, ਕੀ ਉਹਦੇ ਵਿੱਚ ਨੀਚਾ ਕਹਾਇਆ? ਜੇ ਉਹ ਨੀਚਾ ਕਹਾਇਆ, ਦੁਨੀਆ ਦੀ ਵਡਿਆਈ ਦਾ ਸਵਾਲ ਨਹੀਂ ਪੈਦਾ ਹੁੰਦਾ ਫਿਰ। ਇਹ ਜਿਹੜੇ ਬੜੇ ਬੜੇ ਫੋਨ ਨਹੀਂ ਸੀ ਚੱਕਦੇ ਨਾ, ਉਹ ਗਿੜਗਿੜਾਉਂਦੇ ਫਿਰਦੇ ਨੇ ਅਕਾਲ ਤਖਤ ਦੇ ਮੂਹਰੇ, ਨਿਮਾਣੇ ਸਿੱਖ। ਜੇ ਨਿਮਾਣੇ ਹੁੰਦੇ ਤਾਂ ਪ੍ਰਧਾਨਗੀ ਪਿੱਛੇ, ਟਿਕਟਾਂ ਪਿੱਛੇ ਲੜਾਈ ਕਾਹਤੇ ਕਰਦੇ? ਉਹ ਮਾਣ ਦੇ ਤਾਂ ਭੁੱਖੇ, ਰੌਲਾ ਤਾਂ ਇਹੀ ਹੈ। ਮਾਣ ਦੇ ਭੁੱਖੇ ਨਿਮਾਣੇ ਨਹੀਂ ਹੁੰਦੇ।
ਦਰਗਾਹ ਵਿੱਚੋਂ ਤਾਂ ਨਿਮਾਣੇ ਹੁੰਦੇ ਨੇ, ਦਰਗਾਹ ਤਾਂ ਉਹਨਾਂ ਦਾ ਮਾਣ ਹੁੰਦਾ ਨਹੀਂ। ਸੰਸਾਰਕ ਮਾਣ ਦੀ ਲੜਾਈ ਹੈ। ਸੰਸਾਰਕ ਮਾਣ ਦੀ ਲੜਾਈ ਵਾਲੇ ਆਪਣੇ ਆਪ ਨੂੰ ਨਿਮਾਣਾ ਕਹਿੰਦੇ ਨੇ। ਕੌਣ ਮੰਨਦਾ ਇਹਨਾਂ ਦੇ ਨਿਮਾਣੇ ਨੂੰ? ਮੂੰਹ 'ਚ ਨਿਮਾਣਾ, ਅੰਦਰ ਹੈਗਾ? ਜੇ ਅੰਦਰ ਹੁੰਦਾ ਨਿਮਾਣਾ ਸਭ ਦੇ, ਤਾਂ ਲੜਾਈ ਕਾਹਦੀ ਸੀ? ਲੜਾਈ ਤਾਂ ਇਸੇ ਗੱਲ ਦੀ ਹੈ। ਨਿਮਾਣਾ ਕੋਈ ਮੰਨਦਾ ਨਹੀਂ ਆਪਣੇ ਆਪ ਨੂੰ, ਹੈ ਨਹੀਂ, ਮਜਬੂਰੀ ਨੂੰ ਕਹਿੰਦਾ ਜਾਂ ਦਿਖਾਵੇ ਨੂੰ ਕਹਿੰਦਾ। ਮਨ 'ਚ ਹੋਰ ਹੈ, ਮੁਖ 'ਚ ਹੋਰ ਹੈ। ਚਲੋ, ਇੱਕ ਇੱਕ ਇਹ ਨੌਬਤ ਕਿਉਂ ਆਈ? ਨੌਬਤ ਆਈ Guru ਛੱਡਤਾ, Sikhi ਛੱਡਤੀ, ਸਾਰਾ ਰਾਜ ਕਰਨ ਵੱਲ ਧਿਆਨ ਹੋ ਗਿਆ, ਮਾਇਆ ਵੱਲ ਧਿਆਨ। ਦੁਨੀਆ ਦੀ ਚੌਧਰ ਦਾ ਹੀ ਲੜਾਈ ਹੈ, ਦੁਨਿਆਵੀ ਚੌਧਰ ਦੀ। Gurmat ਵਾਸਤੇ ਕੋਈ ਲੜਾਈ ਨਹੀਂ, ਔਗਣਾਂ ਨਾਲ ਕੋਈ ਲੜਾਈ ਨਹੀਂ। ਆਪਣੇ ਅੰਦਰ ਵਾਲੇ ਦੂਏ ਦੇ ਔਗਣਾਂ ਨੂੰ ਦੇਖਦੇ ਨੇ, ਆਪਣੇ ਨਹੀਂ ਦੇਖਦੇ। ਸਾਨੂੰ ਤਾਂ ਕਿਹਾ ਤਾਂ ਆਪਣੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖ, ਦੂਏ ਦੇ ਦੇਖਣਾ ਹੀ ਨਹੀਂ। ਦੂਏ ਦੇ ਗੁਣ ਦੇਖਣੇ, ਆਪਣੇ ਔਗਣ ਦੇਖਣੇ ਨੇ। ਗੁਣਾਂ ਦੀ ਸਾਂਝ ਕਰਨੀ ਹੈ। ਜੇ ਦੋ ਗੁਣ ਨੇ, ਦੋ ਦੀ ਸਾਂਝ ਕਰ ਲਓ। ਗੁਣ ਦੇਖੋ ਉਹਦੇ, ਔਗਣ ਨਾ ਦੇਖੋ। ਉਹਦੇ ਗੁਣਾਂ ਨੂੰ ਬਾਰ-ਬਾਰ ਚਿਤਾਰੋ, ਤੇਰੇ ਚ ਆਹ ਗੁਣ ਹੈ, ਆਹ ਗੁਣ ਹੈ, ਵੀ ਭਾਈ ਇੱਕ ਆਹ ਔਗਣ ਇਹ ਵੀ ਛੱਡ ਦੇ। ਜੇ ਉਹਦੇ ਗੁਣਾਂ ਦੀ ਵਡਿਆਈ ਕਰੋਗੇ ਤਾਂ ਔਗਣ ਛੱਡ ਦੂਗਾ। ਜੇ ਔਗਣ ਚਿਤਾਰੋਗੇ ਫਿਰ ਨਹੀਂ ਛੱਡਦਾ, ਫਿਰ ਗੁੱਸਾ ਆਊਗਾ ਉਹਨੂੰ ਵੀ ਤੂੰ ਆਹ ਬਹੁਤ ਮੇਰੇ ਨਾਲੋਂ ਚੰਗਾ, ਤੂੰ ਵੀ ਤਾਂ ਇਹੋ ਜਿਹਾ ਹੀ ਆ। ਕਹਿੰਦਾ ਹੀ ਨਹੀਂ ਇੱਕ ਦੂਏ ਨੂੰ ਕੋਈ। ਜੇ ਉਹ ਲੋੜ ਪੈਂਦੀ ਆ, ਫਿਰ ਮਿਹਣੋ ਮਿਹਣੀ ਹੁੰਦੇ ਨੇ, ਫਿਰ ਕਹਿ ਵੀ ਦਿੰਦੇ ਨੇ। ਇਹ Sikhi ਦਾ ਮਾਰਗ ਹੀ ਨਹੀਂ ਹੈ। Guru ਘਰ 'ਚ ਕਦੇ ਹੋਇਆ ਹੀ ਨਹੀਂ। Guru ਜਿੱਥੇ ਹੋਵੇ, Guru ਤਾਂ ਕਹਿੰਦਾ ਦੁਨੀਆ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ, ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਅੱਗ ਨਾਲ ਫੂਕ ਇਹਨਾਂ ਨੂੰ ਪਰੇ। ਦੁਨੀਆ ਦੀ ਵਡਿਆਈ ਜਿਹੜੀ ਤੇਰੇ ਅੰਦਰ, ਕਿਉਂ ਫੂਕ? ਇਹਨੇ ਜਲ ਈ ਜੱਗ ਜਾਲਿਆ, ਇਹਨਾਂ ਜਲਣ ਜੋਗੀਆਂ ਨੇ ਤਾਂ ਸੰਸਾਰ ਜਾਲਿਆ ਪਿਆ। ਦਿੱਤਾ ਨਾਮ ਵਿਸਾਰ। ਆ ਦੁਨੀਆ ਦੀ ਵਡਿਆਈ ਦੀ ਲੜਾਈ ਨੇ ਨਾਮ ਵਿਸਾਰਿਆ ਤੁਹਾਨੂੰ। ਨਾਮ ਜੋੜਦਾ।
ਨਾਮ ਨਾਲ ਜੋੜੇ ਤੇ ਸੱਚ ਨਾਲ, ਪ੍ਰੇਮ ਨਾਲ ਜੋੜੇ ਤੇ Guru ਨੇ। ਉਹ ਛੱਡਤਾ ਤੁਸੀਂ, ਸਵਾਰਥ ਫੜ ਲਿਆ, ਉਹ ਤਾਂ ਫਿਰ ਉਹੀ ਗੱਲ ਹੈ। ਅਸਲ 'ਚ ਕਦੇ ਛੱਡਿਆ ਹੀ ਨਹੀਂ, ਪ੍ਰੇਮ ਛੱਡਿਆ ਨਹੀਂ ਜਾਂਦਾ। ਪ੍ਰੇਮ ਤੁਹਾਡੇ ਥਾ ਹੀ ਨਹੀਂ ਕਦੇ ਅੰਦਰ। ਜਿਹਦੇ ਅੰਦਰ ਪੈਦਾ ਹੋ ਜਾ ਕਾਹਨੂੰ ਛੁੱਟਦਾ, ਉਹ ਤਾਂ ਵਧੀ ਜਾਂਦਾ ਫਿਰ। ਤੁਹਾਡੇ ਤਾਂ ਅੰਦਰ ਥਾ ਹੀ ਨਹੀਂ, ਜਨਰੇਸ਼ਨ ਦੇ ਅੰਦਰ ਇਹ ਥਾਂ ਨਹੀਂ ਹੈ ਜੋ ਸਿੱਖ ਅਸੀਂ ਬਣੇ ਹੀ ਨਹੀਂ। ਜਿਹੜੇ ਬਣੇ ਨੇ ਉਹਨਾਂ ਦੇ ਅੰਦਰ ਥੋੜਾ ਬਹੁਤਾ ਉਹ ਚੁੱਪ ਨੇ, ਉਹ ਬਹੁਤੇ ਲੀਡਰ ਨਹੀਂ ਬਣਦੇ, ਉਹ ਚੁੱਪ ਬੈਠੇ ਨੇ, ਉਹ ਤਾਂ ਦੇਖਦੇ ਨੇ ਜੋ ਕੁਝ ਹੋ ਰਿਹਾ, ਉਹ ਤਾਂ ਜਦੇ ਹੀ ਦੇਖੀ ਜਾਂਦੇ ਨੇ, ਉਹ ਨਹੀਂ ਬਹੁਤਾ ਨਹੀਂ ਬੋਲਦੇ ਹੁੰਦੇ। ਉਹਨਾਂ ਨੂੰ ਨਾ ਚੌਧਰ ਦੀ ਭੁੱਖ ਹੁੰਦੀ ਹੈ, ਨਾ ਉਹਨਾਂ ਨੂੰ ਲਾਲਚ ਲੋਭ ਹੁੰਦਾ ਇਹੋ ਜਿਹਾ। ਕੂੜ ਬੋਲਦੇ ਨੇ ਜਿਹੜੇ ਮੁਰਦਾਰ ਖਾਂਦੇ ਨੇ, ਉਹੀ ਕੂੜ ਬੋਲ ਮੁਰਦਾਰ ਖਾਏ। ਹੁਣ Guru ਨੇ ਜਦ ਜੋੜੇ ਤੇ Guru ਨਾਲ ਜੁੜ ਕੇ ਏਕਤਾ ਆਈ ਸੀ। ਪਹਿਲਾਂ ਤਾਂ ਹਿੰਦੂ ਸੀ, ਸਵਾਰਥੀ ਤੇ ਸਾਰੇ, ਏਕਤਾ ਆਈ, ਸੱਚ ਧਾਰਨ ਕੀਤਾ, ਸੱਚ ਦੀ ਸ਼ਕਤੀ ਆਈ, ਅਣਖ ਆਈ, ਸੂਰਮਤਾਈ ਆਈ। ਸੂਰਮਾ ਕੌਣ ਹੈ? ਸੱਚਿਆਰੇ ਹੀ ਸੂਰਮੇ ਹੁੰਦੇ ਨੇ। ਜਿਹਨੇ ਸੰਸਾਰ ਛੱਡਿਆ ਜਿਉਂਦੇ ਨੇ ਸੂਰਮਾ ਹੀ ਉਹ। ਤਾਂ ਕਦੇ ਜਾ ਕੇ ਉਹ ਧਰਮ ਤੇ ਆਏ, ਧਰਮ ਤੇ ਉਦੋਂ ਪੱਕੇ ਧਰਮੀ ਹੋਏ। ਜਿਹੜੇ ਮੁਸਲਮਾਨ ਧਰਮੀ ਸੀ, ਉਦੋਂ ਪੱਕੇ ਧਰਮੀ ਸੀ ਜਿਹੜੇ, ਉਹਨਾਂ ਦੀ ਜਿੱਤ ਹੋ ਗਈ। ਜਦ ਵੀ ਜਿੱਤ ਹੁੰਦੀ ਹੈ, ਜਿਹੜਾ ਧਰਮ ਚੰਗਾ ਹੁੰਦਾ ਉਹ ਜਿੱਤ ਜਾਂਦਾ, ਚਾਹੇ ਬੰਦੇ ਥੋੜੇ ਹੋਣ। ਕਿਉਂ? ਧਰਮ ਲੜਦਾ ਹੀ ਆਇਆ ਸੱਚ ਇਹ। ਜਿੰਨਾ ਚਿਰ ਲੋਕ ਸਹਿਮਤੀ ਨਹੀਂ ਮਿਲੀ, ਪਬਲਿਕ ਨਾਲੋਂ ਸਹਿਮਤੀ ਨਹੀਂ ਮਿਲੀ, ਓਨਾ ਚਿਰ ਲਹਿਰ ਕਾਮਯਾਬ ਨਹੀਂ ਹੋਈ। ਕੋਈ ਵੀ ਲਹਿਰ ਨਹੀਂ ਕਾਮਯਾਬ ਹੁੰਦੀ, ਸਿਆਸੀ ਹੋਵੇ, ਧਾਰਮਿਕ ਹੋਵੇ, ਜਿੰਨਾ ਚਿਰ ਪਬਲਿਕ ਨਾ ਸਮਝੇ, ਸਾਥ ਦੇਵੇ, ਓਨਾ ਚਿਰ ਲਹਿਰ ਮੂਵਮੈਂਟ ਕਾਮਯਾਬ ਨਹੀਂ ਹੁੰਦੀ। ਹੁਣ ਇਹ ਮੂਵਮੈਂਟ ਦੀ ਲੋੜ ਹੈ ਲੋਕਾਂ ਨੂੰ। ਲੋੜ ਕਿਉਂ ਹੈ? ਹਰੇਕ ਆਦਮੀ ਪਰੇਸ਼ਾਨ ਹੈ।
ਜ਼ਿਆਦਾ ਮਸ਼ੀਨਰੀ ਬਣਾ ਲਈ, ਸਾਰੇ ਵਿਹਲੇ ਹੋ ਗਏ। ਪੜ੍ਹਾਈ ਬਹੁਤ ਕਰ ਲਈ, ਸਭ ਕੁਝ ਕਰ ਲਿਆ, ਫਿਊਚਰ ਡਾਰਕ ਹੈ। ਜ਼ਿੰਦਗੀ ਜਾਈ ਜਾਂਦੀ ਹੈ, ਆਚਰਣਹੀਨਤਾ ਵਧੀ ਹੋਈ ਹੈ, ਪਰਲੋਕ ਸਿਮਰਦਾ ਨਹੀਂ, ਆਤਮ ਕਲਿਆਣ ਹੋ ਨਹੀਂ ਰਿਹਾ, ਜਨਮ ਜਾਈ ਜਾ ਰਿਹਾ। ਇਹਦਾ ਡਿਪਰੈਸ਼ਨ ਹੋਇਆ, ਸਭ ਨੂੰ ਹੋਣ ਲੱਗ ਗਿਆ। ਪੜ੍ਹ ਵੀ ਲਏ, ਹੋਰ ਵੀ ਸਭ ਕੁਝ ਹੈ, ਫਿਊਚਰ ਕੀ ਹੈ, ਖੱਟਿਆ ਕੀ ਇੱਥੇ ਆ ਕੇ? ਸੂਰਜ ਚੜ੍ਹਦਾ ਛਿਪ ਜਾਂਦਾ। ਸਾਰਿਆਂ ਨੂੰ ਡਿਪਰੈਸ਼ਨ ਹੈ, ਡਿਪਰੈਸ਼ਨ ਦਾ ਇਲਾਜ ਨਹੀਂ ਹੈ ਕਿਤੇ। ਉਦੋਂ ਹਾਰਟ ਅਟੈਕ ਹੁੰਦਾ, ਉਹਦਾ ਇਲਾਜ ਨਹੀਂ। ਹੁਣ ਦੇਖਦੇ ਨੇ ਸਾਰਿਆਂ ਨੂੰ ਡਿਪਰੈਸ਼ਨ ਹੈ, ਜਿੰਨੇ ਤੋਂ ਕੋਲ ਰਾਜ ਹੈ। ਗਰੀਬਾਂ ਨੂੰ ਨਹੀਂ ਹੈ ਜੋ ਡਿਪਰੈਸ਼ਨ, ਬੜਿਆਂ ਨੂੰ ਸਾਰਿਆਂ ਨੂੰ ਡਿਪਰੈਸ਼ਨ ਹੈ। ਇੱਕ ਦੂਜੇ ਤੇ ਡਰਦੇ ਨੇ, ਇੱਕ ਦੂਜੇ ਦੁਸ਼ਮਣ ਨੇ, ਇਤਬਾਰ ਕੋਈ ਕਿਸੇ ਤੇ ਕਰਦਾ ਨਹੀਂ, ਆਪਣਾ ਕੋਈ ਵੀ ਨਹੀਂ। ਜਿਹੜਾ ਅੱਜ ਆਪਣਾ ਨਾਲ ਚੱਲਦਾ, ਕੱਲ੍ਹ ਨੂੰ ਪਤਾ ਨਹੀਂ ਕਿਹੜੀ ਵੀਡੀਓ ਉਹਨੇ ਲੀਕ ਕਰ ਦੇਣੀ ਹੈ ਆਪਣੇ ਹੀ ਖਿਲਾਫ। ਰੋਜ਼ੇ ਹੋ ਰਹੀ ਹੈ। ਇਸ ਕਰਕੇ ਸਾਰੇ ਡਿਪਰੈਸ਼ਨ 'ਚ ਨੇ। ਕਿਤੇ ਇਤਬਾਰ ਕਰੇ, ਕਿਤੇ ਨਾ ਕਰੇ, ਕਿਹਦੇ ਨਾਲ ਗੱਲ ਕਰੇ, ਕਿਹਦੇ ਨਾਲ ਨਾ ਕਰੇ, ਕਿਹਦੇ ਨੂੰ ਨਾਲ ਬਿਠਾਵੇ, ਕਿਹਦੇ ਕੋਲ ਬੈਠੇ, ਕਿਹਦੇ ਕੋਲ ਨਾ ਬੈਠੇ, ਸਾਰੇ ਡਰਦੇ ਨੇ ਇੱਕ ਦੂਏ ਤੇ। ਡਿਪਰੈਸ਼ਨ ਜਾਣਾ ਹੀ ਹੈ, ਜਾਂ ਇਕੱਲਾ ਰਹਿ ਜਾਂਦਾ ਆਦਮੀ, ਚਿੰਤਾ ਫਿਕਰ ਹੁੰਦਾ, ਫਿਰ ਡਿਪਰੈਸ਼ਨ ਹੀ ਹੋਣਾ, ਹੋਰ ਕੀ ਹੋਣਾ। ਡਿਪਰੈਸ਼ਨ ਦਾ ਇਲਾਜ ਧਰਮ ਹੈ, ਹੋਰ ਨਹੀਂ ਕਿਤੇ। ਹਾਰਟ ਅਟੈਕ ਔਰ ਡਿਪਰੈਸ਼ਨ ਦਾ ਇਲਾਜ ਡਾਕਟਰ ਨੇ ਕਹਿਤਾ ਸੀ ਕਿ ਹਾਰਟ ਅਟੈਕ ਦਾ ਇਲਾਜ ਧਰਮ ਵਿੱਚ ਹੈ, ਹੋਰ ਕਿਤੇ ਦਾ ਇਲਾਜ ਨਹੀਂ। ਸਾਇੰਸ ਦਾ ਨਸ਼ਾ ਮੈਨੂੰ ਵੀ ਬਹੁਤ ਸੀ, ਪਤਾ ਨਹੀਂ ਸਾਇੰਸ ਕੀ ਹੈ, ਧਰਮ ਤੇ ਅਸੀਂ ਵੀ ਖਿਲਾਫ ਸੀ। ਫਿਰ ਦੇਖਿਆ ਵੀ ਇਹ ਤਾਂ ਹੱਥ ਖੜੇ ਕਰਤੇ ਸਾਇੰਸ ਨੇ, ਸਾਇੰਸ ਦੇ ਤਾਂ ਹੁਣੇ ਹੱਥ ਖੜੇ ਹੋ ਗਏ, ਅਜੇ ਤਾਂ ਬਹੁਤ ਦੂਰ ਹੈ ਕੰਮ। ਫਿਰ ਸਾਇੰਸ ਚੋਂ ਮੋਹ ਭੰਗ ਹੋ ਗਿਆ। ਧਰਮ ਵੱਲ ਫਿਰ ਦੇਖਿਆ, ਧਰਮ ਸਟੱਡੀ ਤਾਂ ਪਹਿਲਾਂ ਹੀ ਕੀਤਾ ਤਾਂ ਬਚਪਨ ਤੋਂ ਹੀ। ਫਿਰ ਦੇਖਿਆ ਵੀ ਗੱਲ ਕੁਝ ਹੋਰ ਹੈ, ਧਰਮ ਕੁਝ ਹੋਰ ਕਹਿੰਦਾ, ਅਸੀਂ ਕੁਝ ਹੋਰ ਕਰ ਰਹੇ ਹਾਂ। ਧਰਮ ਦੇ ਕਹਿਣ ਦਾ ਔਰ ਸਾਡੇ ਆਚਰਣ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਜੋ ਧਰਮ ਕਹਿੰਦਾ ਅਸੀਂ ਮੰਨਦੇ ਹੀ ਨਹੀਂ।
ਫਿਰ ਹੌਲੀ ਹੌਲੀ ਧਰਮ ਵਾਲੇ ਪਾਸੇ ਨੂੰ ਜ਼ਿਆਦਾ ਝੁਕਾਅ ਹੋ ਗਿਆ। ਧਰਮ ਨਾਲ ਜੁੜੇ ਤਾਂ ਖੋਜ ਵਾਲਾ ਕੰਮ ਹੋ ਗਿਆ। ਅਕਾਲੀਆਂ ਦਾ ਸਾਨੂੰ ਪਤਾ ਹੀ ਸੀ ਵੀ ਜਿੱਡੇ ਕੁ ਧਰਮੀ ਨੇ ਇਹ। ਸਾਡੇ ਨਿਹੰਗ ਸਿੰਘ ਸੀਗੇ ਬੁੱਢਾ ਦਲ, ਉਹਨਾਂ ਨਾਲ ਸਾਡਾ ਘਰ ਦੇ ਹੀ ਸੀ, ਚਲੋ ਬਚਪਨ ਤੋਂ ਹੀ ਲੈ ਕੇ ਸਾਡੇ ਆਪਣੇ ਘਰੇ ਸੀ। ਜੀਵਨ ਵਧੀਆ ਸੀ, ਆਦਮੀ ਚੰਗੇ ਸੀ, ਅਨਪੜ੍ਹ ਸੀਗੇ, ਮੂਰਖ ਸੀ ਥੋੜ੍ਹੇ ਜਿਹੇ, ਅੜਬ ਸੀ ਕੁਛ। ਉਹਨਾਂ ਨੂੰ ਕੋਲ ਵੀ ਖੋਟਾ ਧਰਮ ਸੀ, ਉਹ ਤੇ ਸਿਰ ਉਡਾਈ ਜਾਂਦੇ ਸੀ। ਝੂਠੀਆਂ ਕਥਾ ਕਹਾਣੀਆਂ ਜਿਹੜੀਆਂ ਸੀ ਨਾ, ਸੁਣੀਆਂ ਸੁਣਾਈਆਂ ਹੋਈਆਂ, ਜਿਨ੍ਹਾਂ ਨੂੰ ਰੱਦ ਕੀਤਾ ਹੁਣ ਸਾਰੀਆਂ ਨੂੰ ਉਹ ਕਹਿੰਦੇ ਤੇ ਠੀਕ ਨੇ, ਲੜ ਪੈਂਦੇ ਸੀ ਕਹੇ ਤੇ। ਉਹਦੀ ਛੱਡੋ ਪਰੇ, ਤਾਂ ਪਾਗਲਾਂ ਦਾ ਉਹ ਹੈਗਾ ਟੋਲਾ। ਫਿਰ ਜਦ ਆਪ Dasam Granth ਪੜ੍ਹਿਆ, Gurbani ਪੜ੍ਹੀ, ਫਿਰ ਦੇਖਿਆ ਵੀ Gurbani ਤਾਂ ਹੋਰ ਕੁਝ ਲਿਖਿਆ, ਇਹਨਾਂ ਨੂੰ ਸਮਝ ਨਹੀਂ ਆਇਆ। ਇਹ ਤਾਂ ਇਹਨਾਂ ਨੇ ਠੱਗੀ ਮਾਰੀ ਹੈ ਕਿਸੇ ਨੇ, ਜਿਹੜੀਆਂ ਕਿਤਾਬਾਂ ਦੂਏ ਗ੍ਰੰਥ ਲਿਖ ਕੇ ਦੇ ਦਿੱਤੇ Gurbani ਤੋਂ ਇਲਾਵਾ। ਕੁਝ Gurbani ਦੇ ਅਰਥ ਵਿਗਾੜਤੇ ਵਿਦਵਾਨਾਂ ਨੇ, ਪੰਡਤਾਂ ਨੇ। ਫਿਰ ਪੈੜ ਦੱਬੀ ਤਾਂ ਪਤਾ ਲੱਗ ਗਿਆ, ਇੱਥੇ ਤੱਕ ਪਹੁੰਚਿਆ ਪੈੜ ਦੱਬ ਕੇ। ਆਹ ਕੁਝ ਹੋਇਆ ਹੋਇਆ ਸਾਰਾ। ਹੁਣ ਭਾਂਡਾ ਫੁੱਟ ਗਿਆ ਸਾਰਾ। ਹੁਣ ਤਾਂ ਦੁਰਮਤ ਭਾਂਡਾ ਫੂਟਾ। ਉਹ ਦੁਰਮਤ ਦਾ ਪ੍ਰਚਾਰ ਹੋ ਰਿਹਾ ਗੁਰਦੁਆਰਿਆਂ 'ਚ। ਦੁਰਮਤ ਹੁੰਦੀ ਹੈ ਜਿਹੜੀ ਸੱਚ ਤੋਂ ਦੂਰ ਰੱਖੇ ਮੱਤ, ਸੱਚ ਦੇ ਨੇੜੇ ਨਾ ਜਾਣ ਦੇਵੇ। ਹੁਣ ਵੀ ਗੱਲਾਂ ਕਰਦੇ ਨੇ ਇਕੱਠੇ ਹੋ ਜਾਈਏ, ਪਰ ਸੱਚ ਕਹਿੰਦੇ ਨਹੀਂ। ਸੱਚ ਮੂੰਹ ਤੇ ਆਇਆ, ਬੋਲਣਾ ਪਿੱਛੇ ਹੀ ਮੋੜ ਲੈਂਦੇ ਨੇ। ਕਹਿ ਵੀ ਦਿੰਦਾ ਕੋਈ ਕੋਈ ਵੀ Gurbani ਤੇ ਚੱਲੇ ਤੇ ਬਿਨਾਂ, Gurbani ਮੰਨੇ ਤੇ ਬਿਨਾਂ, Gurmat ਤੇ ਬਿਨਾਂ ਕੁਝ ਨਹੀਂ ਹੋਣਾ। ਬਸ ਇੱਕ ਆਦਮੀ ਨੇ ਕਹਿ ਤਾ, ਉਹਦੇ ਨਾਲ ਕੋਈ ਹਾਂ ਚ ਹਾਂ ਨਹੀਂ ਮਿਲਾਉਂਦਾ। ਦੂਜਿਆਂ ਨੂੰ ਪਤਾ ਵੀ ਜੇ ਮੰਨ ਲਿਆ ਸਾਡੀ ਚੌਧਰ ਤਾਂ ਵੀ ਨਹੀਂ ਰਹਿਣੀ, ਜੇ ਨਾ ਮੰਨਿਆ ਉਹ ਤਾਂ ਗਈ, ਨਾ ਮੰਨਣ ਤੇ ਚੌਧਰ ਤਾਂ ਗਈ ਹੋਈ ਹੈ ਸਾਰਿਆਂ ਦੀ, ਉਹ ਗਈ ਅਕਾਲੀਆਂ ਦੀ, ਅਕਾਲ ਤਖਤ ਵਾਲਿਆਂ ਦੀ ਵੀ ਗਈ, ਘੱਟ ਉਹ ਵੀ ਨਹੀਂ ਕੋਈ। ਹੁਣ ਕਹਿੰਦੇ ਨੇ Gurmat ਹੈ ਨਹੀਂ, ਅਕਾਲ ਤਖਤ ਵਾਲੇ ਸੁੱਤੇ ਪਏ ਤੇ। ਅਕਾਲ ਤਖਤ ਨੇ ਰੱਖਿਆ ਹੀ Gurbani ਦੀ ਕਰਨੀ ਸੀ, Gurmat ਦੀ। ਨਿਸ਼ਾਨ ਕਾਹਦਾ ਉੱਥੇ? Guru ਕੀ ਮੱਤ ਦਾ। ਉਹੀ ਨਹੀਂ ਨਿਸ਼ਾਨ ਬਚਾ ਸਕੇ ਸਾਡਾ। Khalsa ਮੱਤ ਦਾ ਰਾਜ ਹੋਊਗਾ, ਖਾਲਸੇ ਦਾ ਰਾਜ ਮੱਤ ਦਾ, ਸਾਡੀ ਦਾ ਰਾਜ ਨਹੀਂ ਤਾਂ ਸਾਡਾ ਰਾਜ ਕਾਹਦਾ? Gurmat ਨੂੰ ਸਾਰਾ ਵਿਸ਼ਵ ਮੰਨੇ ਤਾਂ Khalsa ਰਾਜ ਹੈ।
ਜਿੱਥੇ ਤੱਕ Gurmat ਨੂੰ ਸੰਵਿਧਾਨ ਬਣਾ ਕੇ ਚੱਲੂ ਜਿੰਨਾ ਕੁ ਦੇਸ਼, ਉਹ Khalsa ਰਾਜ ਹੈ। Gurmat ਤਾਂ ਗੁਰਦੁਆਰਿਆਂ 'ਚੋਂ ਬਾਹਰ ਕੱਢਤੀ ਇਹਨਾਂ ਨੇ, ਉੱਥੇ ਬਰਦਾਸ਼ਤ ਨਹੀਂ, ਉੱਥੇ ਗੱਲ ਨਹੀਂ ਕਰ ਸਕਦੇ ਤੁਸੀਂ ਪਿਓਰ Gurmat ਦੀ। ਮੈਨੂੰ 40 ਸਾਲ ਹੋ ਗਏ, ਜਿਹੜੇ ਗ੍ਰੰਥੀ ਕਹਿੰਦੇ ਨੇ, ਕਹਿੰਦੇ ਜੇ ਅਸੀਂ ਆਹ ਗੱਲ ਕਰਦੇ ਹਾਂ, ਪ੍ਰਧਾਨ ਕਹਿੰਦੇ ਇਹ ਗੱਲ ਨਾ ਕਰੋ, ਐਦਾਂ ਪ੍ਰਚਾਰ ਨਾ ਕਰੋ। ਕਿਉਂ? ਹੰਕਾਰੀ ਦੀ, ਹੰਕਾਰ ਭਾਰੂ ਆ ਉੱਥੇ। ਉਹਨੂੰ ਐਂ ਲੱਗਦਾ ਮੇਰੇ ਵੱਲ ਉਂਗਲੀ ਆਉਂਦੀ ਹੈ, ਮੈਨੂੰ ਕਹਿ ਰਿਹਾ ਸੰਗਤ 'ਚ ਬੈਠੇ ਨੂੰ। Gurbani ਤਾਂ ਹੰਕਾਰ ਤੇ ਉਂਗਲੀ, ਹੰਕਾਰ ਵੱਲ ਉਂਗਲੀ ਤਾਂ Gurbani ਕਰਦੀ ਹੈ। ਉਹ ਪ੍ਰਧਾਨ ਨੂੰ ਲੱਗਦਾ ਮੈਨੂੰ ਕਹਿੰਦੀ ਹੈ। ਉਹ ਗੱਲ ਨਹੀਂ ਕਹਿ ਰਿਹਾ ਕੋਈ, ਔਰ ਕੋਈ ਰਿਜ਼ਲਟ ਵੀ ਨਹੀਂ ਹੋਣਾ, ਜੋ ਲਾ ਲੈਣ ਚਾਹੇ, ਕੁਛ ਨਹੀਂ ਹੋਣਾ ਇਹਨਾਂ ਤੇ। Guru ਦੀ ਗੱਲ ਇਹਨਾਂ ਮੰਨਣੀ ਨਹੀਂ, ਇੱਕ ਦੂਏ ਤੇ ਇਤਬਾਰ ਹੋਣਾ ਨਹੀਂ। ਜਾਂ Guru ਤੇ ਨਹੀਂ ਇਤਬਾਰ ਕਰਦੇ ਜਿਹੜੇ, Gurbani ਤੇ ਇਤਬਾਰ ਨਹੀਂ ਕਰਦੇ, ਉਹਨਾਂ ਤੇ ਇਤਬਾਰ ਅਸੀਂ ਕਿਉਂ ਕਰੀਏ? ਸਿੱਖ Guru ਦਾ ਉਹਨਾਂ ਤੇ ਇਤਬਾਰ ਕਿਉਂ ਕਰੇ? ਜਿਹੜਾ ਸਾਡੇ Guru ਤੇ ਭਰੋਸਾ ਨਹੀਂ ਕਰਦਾ, ਅਸੀਂ ਉਹ ਤੇ ਭਰੋਸਾ ਕਿਉਂ ਕਰੀਏ? ਉਹਨੂੰ Sikhi ਦਾ ਲੀਡਰ, Sikhi ਦਾ ਦੁਸ਼ਮਣ ਤਾਂ ਮੰਨ ਸਕਦੇ ਹਾਂ ਉਹਨੂੰ, ਵਿਰੋਧੀ। Sikhi ਦਾ ਲੀਡਰ ਕਿਵੇਂ ਮੰਨ ਸਕਦੇ ਹਾਂ? ਫਿਰ ਤਾਂ Sikhi ਦਾ ਭੋਗ ਅਸੀਂ ਵੀ ਪਾਤਾ ਉਹਦੇ ਨਾਲ ਰਲ ਕੇ। ਇੱਥੇ ਖੜ੍ਹੀ ਹੈ ਗੱਲ। ਆ ਜਾਓ।